ਦੇਖੋ ਬਟਾਲੇਵਾਲ ਸਾਹਿਬ ਜਾ ਤਾਂ ਮੈਂ ਸਿਹਤ ਦਾ ਪਤਾ ਕਰਨ ਵਾਸਤੇ ਆਇਆ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਇਆ ਕਿ ਸਿਹਤ ਇਹਨਾਂ ਨੂੰ ਬਖਸ਼ੋ ਤੇ ਜਿਸ ਸੰਘਰਸ਼ ਦੇ ਵਿੱਚ ਇਹ ਡਾਲੇਵਾਲ ਸਾਹਿਬ ਦਾ ਆਪਣਾ ਸੰਘਰਸ਼ ਨਹੀਂ ਇਹ ਹਿੰਦੁਸਤਾਨ ਦੀ ਕਿਸਾਨੀ ਦੇ ਪਿੱਛੇ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਸੀ ਨਰਿੰਦਰ ਮੋਦੀ ਕਿ ਮੇਰੀ ਸਿਹਤ ਦਾ ਫਿਕਰ ਘੱਟ ਕਰੋ ਕਿਸਾਨਾਂ ਦੀਆਂ ਡਿਮਾਂਡਸ ਦਾ ਕਰੋ ਇਹੀ ਮੈਂ ਉਹਨਾਂ ਯਕੀਨ ਦਵਾਨ ਵਾਸਤੇ ਹੈ ਕਿ ਇੰਡੀਆ ਨੈਸ਼ਨਲ ਕਾਂਗਰਸ ਦੀ ਸਾਰੀ ਲੀਡਰਸ਼ਿਪ ਤੁਹਾਡੇ ਲਈ ਪਹਿਲੇ ਵੀ ਸਟਰਗਲ ਚ ਨਾਲ ਸੀ ਅੱਜ ਵੀ ਅਸੀਂ ਨਾਲ ਤੇ ਕੱਲ ਦਾ ਕਿਉਂਕਿ ਮੇਰਾ ਪ੍ਰੋਗਰਾਮ ਆ ਚੁੱਕਿਆ ਸੀ ਮੈਨੂੰ ਯਾਦ ਹੈ ਇਸੇ ਤੋਂ ਹੀ ਪ੍ਰਾਈਮ ਮਿਨਿਸਟਰ ਦਾ ਵੀ ਇੱਕ ਰਿਪ੍ਰੈਜ਼ੈਂਟੇਟਿਵ ਆਇਆ ਤੇ ਡੀਜੀਪੀ ਵੀ ਇੱਥੇ ਪਹੁੰਚੇ ਨੇ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹਨਾ ਕਿ ਹੁਣ ਟਾਈਮ ਵੇਸਟ ਨਾ ਕਰੋ ਕਿਸਾਨਾਂ ਦੀਆਂ ਮੰਗਾਂ ਸਾਰੇ ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣੋ ਗੱਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਇਹਦੇ ਡਿਲੇ ਨਾ ਕੀਤਾ ਜਾਏ ਇਮੀਡੀਏਟਲੀ ਬੈਸਮੀਨਾ ਕਿ ਅੱਜ ਹੀ ਸ਼ਾਮ ਨੂੰ ਪ੍ਰਾਈਮ ਮਿੰਿਸਟਰ ਨੂੰ ਦੱਸ ਕੇ ਪਾਰਲੀਮੈਂਟ ਚੱਲ ਰਹੀ ਉੱਥੇ ਸਟੇਟਮੈਂਟ ਦਵਾਨ ਕਿ ਸਾਰੀਆਂ ਸ਼ਰਤਾਂ ਮੈਂ ਕਬੂਲ ਕਰ ਤੇ ਸਾਰੇ ਲੋਕ ਜਿਹੜੇ ਨੇ ਪੰਜਾਬ ਤੇ ਭਾਵੇਂ ਸਾਡਾ ਕਿਸਾਨ ਹੈ ਭਾਵੇਂ ਖੇਤ ਮਜ਼ਦੂਰ ਹੈ ਭਾਵੇਂ ਸਾਡਾ ਵਪਾਰੀ ਹੈ ਖੁਸ਼ੀ ਦੇ ਨਾਲ ਪੰਜਾਬ ਦੇ ਬਾਰਡਰ ਖੋਲੇ ਤੇ ਪੰਜਾਬ ਦੇ ਕਿਸਾਨੀ ਵੀ ਇਹ ਇਸ ਗੱਲ ਦੀ ਖੁਸ਼ੀ ਮਨਾਏ ਕਿ ਸੈਂਟਰ ਦੀ ਸਰਕਾਰ ਨੇ ਸਾਡੀ ਕੋ ਗੱਲ ਰੱਖੀ ਹੈ ਸਾਡੀ ਕੋ ਗੱਲ ਮੰਨੀ ਹੈ ਅਖੀਰ ਹਰ ਸਿਟੀਜ਼ਨ ਨੂੰ ਜਮਹੂਰੀ ਹੱਕ ਹੈ ਸੈਂਟਰ ਦੀ ਸਰਕਾਰ ਨੂੰ ਆਪਣੀ ਗੱਲ ਰੱਖਣ ਦਾ ਤੇ ਦੂਜੀ ਗੱਲ ਇਹ ਜੋ ਸ਼ੰਭੂ ਦੇ ਬਾਰਡਰ ਤੇ ਕਰ ਰਹੇ ਨੇ ਉਹਦੀ ਮੈਂ ਕੜੀ ਲੋਚਨਾ ਕਰਨਾ ਚਾਹੁੰਦਾ ਇੱਕ ਇੰਡੀਪੈਂਡੈਂਟ ਦੇਸ਼ ਦੇ ਵਿੱਚ ਇਸ ਕਿਸਮ ਦੇ ਹਾਲਾਤ ਕਿ ਇੰਡੀਪੈਂਡੈਂਟ 101 ਆਦਮੀ ਜਿੱਤੇ 20 ਲੱਖ ਆਦਮੀ ਹਰ ਰੋਜ਼ ਦਿੱਲੀ ਸ਼ਹਿਰ ਜਾਂਦੇ ਤੇ ਜਾਂਦੇ ਉੱਥੇ 101 ਆਦਮੀ ਆਪਣੀ ਗੱਲ ਵੀ ਦਿੱਲੀ ਦੀ ਸਰਕਾਰ ਸਾਹਮਣੇ ਰੱਖ ਸਕਦਾ ਇਸ ਤੋਂ ਵੱਡੀ ਗੱਲ। ਬਲਵਤ ਸਾਹਿਬ 20 ਦਿਨ ਬਾਅਦ ਮੂਵਮੈਂਟ ਹੋ ਰਹੀ ਆ ਸਾਰੀ 20 ਦਿਨ ਬਾਅਦ ਹੀ ਪ੍ਰਸਤਾਨ ਆਇਆ 20 ਦਿਨ ਬਾਅਦ ਹੀ ਰਾਜਨੇਤਾ ਤੁਸੀਂ ਆ ਰਹੇ ਹੋ। ਆਪਾਂ ਨੂੰ ਇਸ ਗੱਲ 'ਚ ਮੈਂ ਸਮਝਦਾ ਠੀਕ ਹੈ ਹਰ ਚੀਜ਼ ਨੂੰ ਟਾਈਮ ਲੱਗਦਾ ਹੈ। ਹਰ ਚੀਜ਼ ਨੂੰ ਵਕਤ ਲੱਗਦਾ ਹੈ। ਕੋਈ ਵੀ ਮੂਵਮੈਂਟ ਜਿਹੜੀ ਹੈ ਪਹਿਲੇ ਦਿਨੋਂ ਰਿਜ਼ਲਟ ਨਹੀਂ ਲੈ ਕੇ ਆਉਂਦੀ ਟੇਕਸ ਟੇਕਸ ਮੰਥਸ ਟੇਕਸ ਯੀਅਰਸ ਇਟ ਹੈਸ ਟੇਕਨ ਡੇਸ ਤੋ ਇਸ ਗੱਲ ਕਰਨ ਉਹ ਵੀ ਸੰਘਰਸ਼ੇ ਸਾਲ ਤੋਂ ਬਾਅਦ ਹੀ ਮੋਦੀ ਸਾਹਿਬ ਨੇ ਵਾਪਸ ਲਿਆ ਇਹ ਵੀ ਸੰਘਰਸ਼ ਵੱਡਾ ਸੰਘਰਸ਼ ਸੀ ਇਹ ਤੇ ਜਦੋਂ ਹੁਣ ਸੀਰੀਅਸ ਨਸ ਨਜ਼ਰ ਆਈ ਕਿ ਢਾਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਹੋ ਗਈ ਹੈ ਹੁਣੇ ਆ ਕੇ ਬੋੜੇ ਨੇ ਤੁਸੀਂ ਕਹਿੰਦੇ ਹੁਣ ਵੀ ਬੋੜੇ ਹੋ ਬਟ ਆਪਣੀ ਗੱਲ ਜਿਹੜੀ ਹੈ ਕਿਸਾਨਾਂ ਦੀ ਉਹ ਮੰਗ ਮੰਨੋ ਜਿਹੜੀ ਤੁਸੀਂ 3 ਸਾਲ ਪਹਿਲੇ ਜਦੋਂ ਇਹ ਕਾਨੂੰਨ ਵਾਪਸ ਲੈ ਲੈਣੇ ਇਹ ਸਾਰੀਆਂ ਗੱਲਾਂ ਇਹਨਾਂ ਦੇ ਆਲਰੇਡੀ ਸੈਂਟਰਲ ਸਰਕਾਰ ਦੇ ਨੋਟਿਸ 'ਚ ਨੇ ਇਹਨਾਂ ਨੇ ਯੱਸ ਕੀਤੀ ਸੀ ਅਸੀਂ ਮੰਨਾਂਗੇ ਬਟ ਪੈਂਡਿੰਗ ਪਈਆਂ ਨੇ ਉਹ ਸਾਰੀਆਂ ਮੰਨਣ ਤੇ ਸਾਰੇ ਲੋਕ ਆਪਣੇ ਘਰਾਂ ਨੂੰ ਜੱਲੇਬਾਦ ਸਾਹਿਬ ਨਾਲ ਗੱਲਬਾਤ ਹੋਈ ਅੱਜ ਕੁਝ ਕਿਹਾ ਉਹ ਨਹੀਂ ਵੇਖੋ ਮੈਂ ਤੇ ਇਨਾ ਵਿਸ਼ਵਾਸ ਦਿਵਾਣੀ ਆਇਆ ਸੀ ਸਿਹਤ ਉਹਨਾਂ ਦੀ ਬਹੁਤ ਜ਼ਿਆਦਾ ਕਮਜ਼ੋਰ ਸੀ ਉਹਦੇ ਬਾਸ਼ੇਰੀਲਾ ਰਹਿ ਸੀ ਨੈਟ ਗੋਰਡਰ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਵਾਸ ਸਮਝੋ ਫਲਕਚੁਏਸ਼ਨ ਸੀ ਕੁਝ ਲੋ ਬਲੱਡ ਪ੍ਰੈਸ਼ਰ ਚੱਲ ਰਿਹਾ ਸੀ ਡਾਕਟਰ ਨੇ ਮੈਨੂੰ ਰਾਏ ਦਿੱਤੀ ਸੀ ਕਿ ਜ਼ਿਆਦਾ ਇਹਨਾਂ ਨਾਲ ਗੁਫ਼ਤਗੂ ਚ ਨਾ ਪਿਓ ਵਨਵੇ ਗੁਫ਼ਤਗੂ ਹੀ ਸੀ ਉਹ ਸਿਰ ਲਾ ਰੇ ਸੀ ਮੈਂ ਆਪਣੀ ਗੱਲ ਰੱਖ ਰਿਹਾ ਸੀ